ਬੁਢਲਾਡਾ ਦੇ ਪੀਆਰਟੀਸੀ ਡੀਪੂ ਦੇ ਵਿਹੜੇ ਵਿੱਚ ਅੱਜ ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਹੂਲਤਾਂ ਲਈ ਸਰਕਾਰੀ ਤਿੰਨ ਨਵੀਆਂ ਬੱਸਾਂ ਭੇਜੀਆਂ ਗਈਆਂ, ਜਿਨ੍ਹਾਂ ਦਾ ਅੱਜ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਸ਼ਹਿਰ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਨੇ ਕਿਹਾ ਕਿ ਹਲਕੇ ਅੰਦਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਨੇ ਦੱਸਿਆ ਕਿ ਬੁਢਲਾਡਾ ਡਿਪੂ ਅੰਦਰ ਬੱਸਾਂ ਦੀ ਬਹੁਤ ਵੱਡੀ ਘਾਟ ਸੀ, ਜਿਸ ਨੂੰ ਸਰਕਾਰ ਨੇ ਪੂਰਾ ਕੀਤਾ ਹੈ। ਇਸੇ ਲੜੀ ਦੇ ਤਹਿਤ ਅੱਜ ਤਿੰਨ ਬੱਸਾਂ ਪੀਆਰਟੀਸੀ ਡਿਪੂ ਅੰਦਰ ਪੁੱਜੀਆਂ ਹਨ ਅਤੇ ਹੋਰ ਬੱਸਾਂ ਵੀ ਜਲਦ ਡਿਪੂ ਅੰਦਰ ਆਉਣਗੀਆਂ। ਉਹਨਾਂ ਨੇ ਕਿਹਾ ਕਿ ਸਮੇਂ-ਸਮੇਂ ਸਿਰ ਹਲਕੇ ਦੀਆਂ ਮੁਸ਼ਕਿਲਾਂ ਨੂੰ ਪੰਜਾਬ ਸਰਕਾਰ ਦੇ ਸਰਕਾਰੀ ਦੁਆਰੇ ਮੇਰੇ ਵੱਲੋਂ ਲਿਜਾਇਆ ਜਾਂਦਾ ਹੈ ਅਤੇ ਸਰਕਾਰ ਦੀਆਂ ਸਕੀਮਾਂ ਨੂੰ ਪਿੰਡ ਪੱਧਰ ਤੱਕ ਲੋਕਾਂ ਨੂੰ ਲਾਭ ਦਿੱਤਾ ਜਾਂਦਾ ਹੈ। ਆਓ ਦੇਖਦੇ ਹਾਂ ਬਿੱਟੂ ਬੁਢਲਾਡਾ ਦੀ ਪੂਰੀ ਰਿਪੋਰਟ, KRT News Network.
MLA ਸਾਹਿਬ, ਅੱਜ ਜਿਹੜੀ ਲੋਕਾਂ ਦੀ ਮੁੱਖ ਮੰਗ ਸੀ, ਬੱਸਾਂ ਨੂੰ ਚੰਡੀਗੜ੍ਹ ਰਵਾਨਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਮੰਗ ਪੂਰੀ ਹੋਈ ਹੈ ਲੰਮੇ ਸਮੇਂ ਬਾਅਦ?
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਮੈਂ ਬੁਢਲਾਡਾ ਦੇ ਵਿਕਾਸ ਵਾਸਤੇ ਜਿੱਥੇ ਵੀ ਘਾਟ ਹੁੰਦੀ ਹੈ, ਕਿਸੇ ਕਿਸਮ ਦੀ ਘਾਟ ਹੁੰਦੀ ਹੈ, ਮੈਂ ਉਹ ਗੱਲ ਪੂਰੀ ਕਰਨ ਵਾਸਤੇ ਆਪਣਾ ਜਿਹੜਾ ਐਮਐਲਏ ਤੌਰ ਤੇ ਸਰਕਾਰ ਦੇ ਦਬਾਅ ਵੀ ਪਾਉਣਾ, ਉਹਨਾਂ ਨੂੰ ਬੇਨਤੀ ਵੀ ਕਰਦਾ। ਸੋ ਬੁਢਲਾਡਾ ਡਿਪੂ ਦੀ ਬੱਸਾਂ ਦੀਆਂ ਆਪਣੀਆਂ ਜਿਹੜੇ ਹੈਗੀਆਂ ਸੀ, ਕਾਫੀ ਵੱਡੀ ਗਿਣਤੀ ਦੇ ਘਾਟ ਹੋ ਗਈ ਸੀ। ਉਹਦੇ ਘਾਟ ਪਿੱਛੇ ਇਹ ਹੁੰਦਾ ਵੀ ਹਰ ਸਾਲ ਕੋਈ ਨਾ ਕੋਈ ਬੱਸ ਕੰਡਮ ਹੋ ਜਾਂਦੀ ਹੈ, ਉਹ ਰੂਟ ਬੰਦ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਤੇ ਪੀਆਰਟੀਸੀ ਦੇ ਚੇਅਰਮੈਨ ਹਰਜੋਤ ਸਿੰਘ ਜਿਹੜਾ ਹੰਡਾਣਾ ਹੈ, ਉਹ ਸਾਡੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ ਬੁਢਲਾਡੇ ਦੇ ਡਿਪੂ ਵਾਸਤੇ ਬੱਸਾਂ ਦਿਓ। ਉਹਨਾਂ ਤਿੰਨ ਬੱਸਾਂ ਤਾਂ ਦੇਖੋ ਨਵੀਆਂ ਭੇਜਤੀਆਂ ਤੇ ਚਾਰ ਬੱਸਾਂ ਐਸੇ ਮਹੀਨੇ ਦੇ ਵਿੱਚ ਹੋਰ ਆ ਜਾਣਗੀਆਂ। ਇਸ ਤੋਂ ਬਾਅਦ ਜਦੋਂ ਵੀ ਪੰਜਾਬ ਸਰਕਾਰ ਬੱਸਾਂ ਖਰੀਦਦੀ ਹੈ ਤਾਂ ਅਸੀਂ ਉਹ ਬੱਸਾਂ ਦਾ ਆਪਣਾ ਜਿਹੜਾ ਹਿੱਸਾ ਹੈ ਆਪਣਾ ਡਿਪੂ ਦਾ, ਉਹ ਲੈ ਲੈਂਦੇ ਹਾਂ। ਸੋ ਸਾਡੀ ਕਾਮਯਾਬੀ ਹੈ, ਸਾਡੇ ਸਵਾਰੀਆਂ ਦੇ ਕਿੰਨੀਆਂ, ਸਾਰਾ ਡਿਪੂ ਹੈ ਭੱਜਿਆ ਭਰਿਆ ਫਿਰਦਾ ਹੈ ਬੱਸਾਂ ਦੇ ਨਾਲ। ਸੋ ਕਰਮਚਾਰੀਆਂ ਦੀ ਇਹਦੇ ਨਾਲ ਨਿਯੁਕਤੀ ਦਾ ਵੀ ਫਰਕ ਆਉਂਦਾ ਹੈ। ਜਿਹੜੇ ਤਿੰਨ ਡਰਾਈਵਰ ਅੱਜ ਵਿਹਲੇ ਬੈਠੇ ਸੀ, ਉਹਨਾਂ ਨੂੰ ਬੱਸਾਂ ਮਿਲ ਗਈਆਂ, ਕੰਡਕਟਰ ਨੂੰ ਬੱਸਾਂ ਮਿਲ ਗਈਆਂ, ਚਾਰ ਬੱਸਾਂ ਹੋਰ ਆ ਜਾਣਗੀਆਂ, ਚਾਰ ਡਰਾਈਵਰਾਂ ਨੂੰ ਹੋਰ ਕੰਮ ਮਿਲ ਜੂਗਾ। ਸੋ ਸਾਡੀ ਇਸ 1982 ਤੋਂ ਜਿਹੜਾ ਬੱਸ ਡਿਪੂ ਬਣਿਆ ਹੈ, ਇਹਦੀ ਕਾਮਯਾਬੀ ਪਿੱਛੇ ਇਹਨਾਂ ਦੇ ਸਾਰੇ ਮੁਲਾਜ਼ਮਾਂ ਦਾ, ਜੀਐਮ ਸਾਹਿਬ ਦਾ, ਜਿੰਨੇ ਵੀ ਮੁਲਾਜ਼ਮ ਨੇ, ਇਹਨਾਂ ਦਾ ਬੜਾ ਵੱਡਾ ਦੇਣ ਹੈ। ਸੋ ਇਹਨਾਂ ਨੇ ਸਾਡਾ ਡਿਪੂ ਬਚਾ ਕੇ ਰੱਖਿਆ ਹੋਇਆ ਹੈ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਸੋ ਸਰਕਾਰ ਦਾ ਵੀ ਧੰਨਵਾਦ ਹੈ, ਚੇਅਰਮੈਨ ਪੀਆਰਟੀਸੀ ਦਾ ਧੰਨਵਾਦ ਕਰਦਾ ਕਿ ਸਾਨੂੰ ਬੱਸਾਂ ਦਿੱਤੀਆਂ ਨੇ।